ਸ਼ਲੋਕ ਮਹੱਲਾ ਤੀਜਾ। ਇਸ ਜੁਗ ਮਹਿ ਭਗਤੀ ਹਰ ਧਨ ਖੱਟਿਆ।
ਇਸ ਕਲਯੁਗ ਦੇ ਵਿੱਚ ਸਮੇਂ 'ਚ ਚੌਹਾਂ ਯੁੱਗਾਂ 'ਚੋਂ ਫਿਰਦਿਆਂ ਫਿਰਦਿਆਂ ਆਉਂਦਿਆਂ ਨੇ ਭਗਤਾਂ ਦੇ ਹਰੀ ਦੇ ਨਾਮ ਧਨ ਦੀ ਖੱਟੀ ਨੂੰ ਖੱਟਿਆ ਹੈ।
ਹੋਰ ਸਭ ਜਗਤ ਭਰਮ ਭੁਲਾਇਆ।
ਹੋਰ ਸਾਰਾ ਜਗਤ ਚੌਹਾਂ ਯੁੱਗਾਂ ਦੇ ਜੀ ਜੰਤ ਜਿਹੜੇ ਹੈ ਜੰਮਦੇ ਮਰਦੇ ਆਉਂਦੇ ਹੈ, ਭਰਮ ਵਿੱਚ ਹੀ ਭੁਲਾ ਲਿਆ ਹੈ ਉਹਨਾਂ ਨੇ ਆਪਣੇ ਆਪ ਨੂੰ।
ਗੁਰ ਪ੍ਰਸਾਦੀ ਨਾਮ ਮਨ ਵਸਿਆ।
ਹੇ ਭਾਈ, ਸਤਿਗੁਰੂ ਸਾਹਿਬ ਦੀ ਜਿਨ੍ਹਾਂ 'ਤੇ ਕਿਰਪਾ ਹੋਈ ਹੈ, ਉਹਨਾਂ ਦੇ ਮਨ 'ਚ ਅੰਮ੍ਰਿਤ ਨਾਮ ਵਸਿਆ ਹੈ।
ਅਨਦਿਨ ਨਾਮ ਧਿਆਇਆ।
ਉਹਨਾਂ ਦਾ ਜੀਵਨ ਇਹ ਬਣ ਗਿਆ ਕਿ ਰਾਤ ਦਿਨ ਮਹਾਰਾਜ ਦੇ ਨਾਮ ਨੂੰ ਧਿਆਇਆ ਹੈ ਉਹਨਾਂ ਨੇ।
ਵਿਖਿਆ ਮਾਹਿ ਉਦਾਸ ਹੈ।
ਵਿਖਿਆ ਮਾਇਆ ਦੇ ਵਿੱਚ ਵਿਸ਼ਿਆਂ ਵਿੱਚ ਰਹਿੰਦੇ ਹੋਏ ਉਪਰਾਮ ਰਹਿੰਦੇ ਹਨ।
ਹਉਮੈ ਸ਼ਬਦ ਜਲਾਇਆ।
ਜਿਹੜੀ ਹਉਮੈ ਸੀ ਦੇਹ ਦੀ, ਉਹਨੂੰ ਸਬਰ ਦੀ ਕਮਾਈ ਕਰਕੇ ਜਾਲ ਦਿੱਤਾ ਹੈ।
ਆਪ ਤਰਿਆ ਕੁਲ ਉਧਰੇ।
ਉਹ ਗੁਰਮੁਖ ਆਪ ਵੀ ਤਰ ਗਿਆ ਹੈ, ਉਹਨਾਂ ਦੀਆਂ ਕੁਲਾਂ ਵੀ ਉਧਰ ਗਈਆਂ, ਦੈਵੀ ਸੰਪਦਾ ਵੀ ਉਹਨਾਂ ਨੂੰ ਉਧਾਰ ਲਈ ਹੈ, ਆਸਰੀ ਸੰਪਦਾ ਦੀ ਕੈਦ ਤੋਂ ਖਲਾਸੀ ਕਰਾ ਲਈ ਹੈ।
ਧੰਨ ਜਣੇਂਦੀ ਮਾਇਆ।
ਧੰਨ ਉਹਨਾਂ ਦੀ ਮਾਤਾ ਪੈਦਾ ਕਰਨ ਵਾਲੀ, ਜਣਨ ਵਾਲੀ, ਉਹਨਾਂ ਜੀਵਨ ਸਫਲਾ ਹੈ। ਤਨ ਧੰਨ ਜਣੇਂਦੀ ਮਾਉ ਆਏ ਸਫਲ ਸੇ।
ਸਦਾ ਸਹਿਜ ਸੁਖ ਮਨ ਵਸਿਆ।
ਸਦਾ ਸੁਖ ਸਹਿਜ,
ਸਦਾ ਸਹਿਜ ਸੁਖ ਮਨ ਵਸਿਆ।
ਸਦਾ ਰਹਿਣ ਵਾਲਾ ਜੋ ਸਹਿਜ ਗਿਆਨ ਹੈ ਸਰੂਪ ਦਾ, ਗਿਆਨ ਕਰਕੇ ਸਦਾ ਸੁਖ ਬ੍ਰਹਮਾਨੰਦ ਮਨ 'ਚ ਵਸ ਗਿਆ ਹੈ।
ਸੱਚੇ ਸਿਉ ਲਿਵ ਲਾਇਆ।
ਸੱਚੇ ਦੇ ਨਾਲ ਲਿਵ ਬਿਰਤੀ ਨੂੰ ਜਿਹਨਾਂ ਲਾਉਣਾ ਕੀਤਾ, ਜੋੜਿਆ ਹੈ।
ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਭੁੱਲੇ।
ਹੇ ਭਾਈ, ਬ੍ਰਹਮਾ ਦੀ ਉਪਾਸਨਾ ਕਰਨ ਵਾਲੇ ਭੁੱਲ ਗਏ, ਵਿਸ਼ਨੂੰ ਦੀ ਉਪਾਸਨਾ ਕਰਨ ਵਾਲੇ ਭੁੱਲ ਗਏ, ਸ਼ਿਵ ਜੀ ਦੀ ਉਪਾਸਨਾ ਕਰਨ ਵਾਲੇ ਵੀ ਤਿੰਨਾਂ ਗੁਣਾਂ 'ਚ ਹੀ ਭੁੱਲ ਗਏ। ਇਹਨਾਂ ਨੂੰ ਹੰਕਾਰ ਆ, ਸਤੋ ਗੁਣ ਦਾ ਹੰਕਾਰ ਆ ਵਿਸ਼ਨੂੰ ਨੂੰ, ਤਮੋ ਗੁਣ ਦਾ ਹੰਕਾਰ ਆ ਸ਼ਿਵ ਜੀ ਨੂੰ, ਰਜੋ ਗੁਣ ਦਾ ਹੰਕਾਰ ਹੈ ਬ੍ਰਹਮਾ ਨੂੰ। ਇਹ ਤਿੰਨਾਂ ਗੁਣਾਂ 'ਚ ਲੱਗ ਕੇ ਬ੍ਰਹਮਾ ਵਿਸ਼ਨੂੰ ਸਰੇ ਅਗਨ ਤਨ ਕੋ ਮੋਹ ਭਇਆ ਮਨ ਮਦ ਕਾ, ਇਹ ਵੀ ਪ੍ਰਕਿਰਤੀ ਦੀ ਭੁੱਲ 'ਚ ਹੀ ਪੈ ਗਏ ਹਨ। ਇਹਨਾਂ ਨੇ ਕਿਸੇ ਕਿਸੇ ਸਮੇਂ ਗਲਤੀਆਂ ਕੀਤੀਆਂ ਹਨ, ਇਸ ਕਰਕੇ ਮਹਾਰਾਜ ਕਹਿੰਦੇ ਤਿੰਨਾਂ ਗੁਣਾਂ 'ਚ ਹੀ ਭੁੱਲੇ ਹੋਏ ਹਨ। ਵਿਸ਼ਨੂੰ ਤਾਂ ਜਲੰਧਰ ਵੇਲੇ ਦਾ ਰੂਪ ਧਾਰ ਕੇ ਜਦੋਂ ਬਰਿੰਦਾ ਰਾਖਸ਼ ਨੇ ਸੱਤ ਤੋੜੇ, ਉਹਨੇ ਕਿਹਾ ਜਾ ਠਾਕੁਰ ਬਣ, ਪੱਥਰ ਬਣ ਕੇ ਪੂਜੀਦਾ ਹੈ। ਇਸੇ ਪ੍ਰਕਾਰ ਸ਼ਿਵ ਜੀ ਮੋਹਣੀ ਉਤਾਰ ਵੇਲੇ ਭੁੱਲ ਗਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਬ੍ਰਹਮਾ ਜੀ ਨੇ ਸਰਸਵਤੀ ਦੇ ਰੂਪ ਨੂੰ ਵੇਖ ਕਰਕੇ ਭੁੱਲ 'ਚ ਪੈ ਗਿਆ। ਇਸ ਪ੍ਰਕਾਰ ਤਿੰਨਾਂ ਗੁਣਾਂ ਵਾਲੇ ਸਾਰੇ ਭੁੱਲ 'ਚ ਹੀ ਪੈ ਗਏ ਹਨ, ਛੁਟਕਾਰਾ ਨਹੀਂ ਇਹਨਾਂ ਦਾ ਹੋ ਸਕਿਆ। ਤਾਂ ਹੀ ਕਿਹਾ ਬ੍ਰਹਮ ਮਹੇਸ਼ਰ ਵਿਸ਼ਨ ਸਜੀਵ ਅੰਤ ਫਸੇ ਜਮ ਫਾਸ ਪਰੇਂਗੇ।
ਤੇ ਜਿਉਂਦੀ ਫਾਹੀ ਜੀ ਪੈਂਦੇ ਇਹਨਾਂ ਦੀ ਉਪਾਸਨਾ ਕਰਨ ਵਾਲੇ, ਹੋਰ ਨਹੀਂ ਲਾਭ ਕੋ ਪ੍ਰਾਪਤ ਹੁੰਦਾ। ਇਹ ਕਾਲ ਦੇ ਅੰਦਰ ਹੀ ਹਨ। ਕਾਲ ਪਾਇ ਬ੍ਰਹਮਾ ਅਵਤਰਾ, ਕਾਲ ਪਾਇ ਸ਼ਿਵ ਜੀ ਅਵਤਰਾ, ਕਾਲ ਪਾਇ ਕਰ ਵਿਸ਼ਨੂੰ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਕਾਲ ਦੀ ਗਰਦਿਸ਼ ਦੇ ਅੰਦਰ ਹਨ ਇਹ ਸਾਰੇ ਜਿੰਨੇ ਹਨਗੇ। ਇਸ ਕਰਕੇ ਇਹਨਾਂ ਨੂੰ ਤਿੰਨਾਂ ਗੁਣਾਂ ਦੀ ਭੁੱਲ ਵਿੱਚ ਮਹਾਰਾਜ ਜੀ ਨੇ ਦੱਸਿਆ। ਸਤਿਗੁਰੂ ਸਾਹਿਬ ਦਾ ਕਿਸੇ ਨਾਲ ਵੈਰ ਨਹੀਂ, ਸਤਿਗੁਰੂ ਬੇਪਰਵਾਹ ਹਨ ਤੇ ਸੱਚ ਕਹਿਣੋਂ ਨਹੀਂ ਸੱਚੇ ਪਾਤਸ਼ਾਹ ਹਟਦੇ। ਸੱਚਾ ਜਿਹੜੀਆਂ ਵੇਦ ਸ਼ਾਸਤਰ ਪੁਸਤਕਾਂ ਵਾਲੇ ਹੈ, ਬ੍ਰਹਮ ਪੁਰਾਣ 'ਚ ਬ੍ਰਹਮਾ ਨੂੰ ਹੀ ਕਾਰਨ ਬ੍ਰਹਮ ਦੱਸਿਆ, ਵਿਸ਼ਨੂੰ ਪੁਰਾਣ 'ਚ ਵਿਸ਼ਨੂੰ ਨੂੰ ਕਾਰਨ ਬ੍ਰਹਮ ਦੱਸਿਆ, ਸ਼ਿਵ ਪੁਰਾਣ 'ਚ ਸ਼ਿਵ ਜੀ ਨੂੰ ਕਾਰਨ ਬ੍ਰਹਮ ਦੱਸਿਆ ਹੈ। ਇਹ ਕਾਰਜੀ ਕਾਰਨ ਰੂਪ ਪਰਮੇਸ਼ਰ ਹੈ ਜਿਹਨੇ ਸਾਰੇ ਰਚੇ ਹੈ। ਬ੍ਰਹਮਾ ਵਿਸ਼ਨੂੰ ਸਰੇ ਤੇ ਅਗਣਤ ਅਗਿਣਤੀ ਰਚੇ ਹੈ ਉਸ ਪਰਮੇਸ਼ਰ ਨੇ। ਇਸ ਪ੍ਰਕਾਰ ਇੱਕ ਵਾਰੀ ਅਨਸੂਆ ਜਿਹੜੀ ਦੱਤਾਤਰੇय ਦੀ ਮਾਤਾ ਸੀ, ਇਸ ਦੇ ਸਤ ਨੂੰ ਵੇਖ ਕਰਕੇ ਇਹ ਲక్ష్ਮੀ ਤੇ ਪਾਰਵਤੀ ਤੇ ਸਵਿਤਰੀ ਇਹ ਤਿੰਨੇ ਗੁੱਸੇ ਚ ਅਣਖ ਦੀਆਂ ਭਰੀਆਂ ਹੋਈਆਂ ਕਹਿੰਦੀਆਂ ਵੀ ਇਹਦਾ ਸਤ ਤੋੜੋ। ਆਹ ਥੋੜ੍ਹਾ ਗੁਰਮੁਖ ਬੋਲ। ਜਿਸ ਵੇਲੇ ਕਿਹਾ ਸਤ ਤੋੜੋ, ਉਸ ਵਕਤ ਆ ਭਾਈ ਪਾਲਾ ਹੱਥ ਕਿੱਥੇ ਆ? ਉਸ ਵਕਤ ਸਾਧ ਸੰਗਤ ਜੀ ਅਨਸੂਆ ਦਾ ਸਤ ਤੋੜਨ ਵਾਸਤੇ ਗਏ। ਅਨਸੂਆ ਨੇ ਕਿਹਾ ਜੇ ਮੈਂ ਪੂਰੀ ਸਤ ਵਾਲੀ ਹਾਂ ਤਾਂ ਇਹ ਜਿਹੜੇ ਹਨ ਬਾਲਕ ਬਣ ਜਾਣ। ਤਿੰਨੇ ਦੇਵਤੇ ਬਾਲਕ ਬਣ ਗਏ ਤੇ ਕੁੱਛੜ ਚੱਕੀ ਫਿਰੇ, ਫਿਰ ਰੋਂਦੀਆਂ ਫਿਰਨ ਲక్ష్ਮੀ ਵੀ ਅਤੇ ਸਵਿਤਰੀ ਵੀ। ਉਸ ਵਕਤ ਸਾਧ ਸੰਗਤ ਜੀ ਇਸ ਪ੍ਰਕਾਰ ਦੀ ਇਹਦੀ ਹਾਲਤ ਹੋਈ। ਫਿਰ ਇਹ ਉਸੇ ਰੂਪ 'ਚ ਹੋ ਗਈਆਂ। ਜਿਸ ਵੇਲੇ ਫਿਰ ਪ੍ਰੇਰਿਆ ਇਹਨਾਂ ਨੂੰ, ਫਿਰ ਇਹ ਲੱਗੀ ਸਰਾਫ ਦੇਣ। ਉਸ ਵੇਲੇ ਨਿੰਮ ਤੇ ਬਰੋਟਾ ਤੇ ਸਾਧ ਸੰਗਤ ਜੀ ਪਿੱਪਲ ਬਣ ਗਏ ਤਿੰਨੇ, ਤਾਂ ਛੁਟਕਾਰਾ ਪਾਇਆ। ਇਉਂ ਅਨਸੂਆ ਤੋਂ ਸਰਾਫ ਤੋਂ ਡਰਦਿਆਂ ਦੀ ਇਹਦੀ ਗੱਲ ਇਉਂ ਹੋਈ। ਇਸ ਪ੍ਰਕਾਰ ਇਹ ਤਿੰਨਾਂ ਗੁਣਾਂ 'ਚ ਸਾਰੇ ਭੁੱਲੇ ਹੋਏ ਹਨ।
ਹਉਮੈ ਮੋਹ ਵਧਾਇਆ,
ਇੱਕ ਆਪਣੀਆਂ ਇਸਤਰੀਆਂ ਨੂੰ ਖੁਸ਼ ਕਰਨ ਵਾਸਤੇ ਉਹਦਾ ਸੱਤ ਤੋੜਨਾ ਚਾਹੁੰਦੇ ਸੀ ਇਹ। ਹਾਂਜੀ, ਚਲੋ।
ਹਉਮੈ ਮੋਹ ਵਧਾਇਆ।
ਇਸ ਪ੍ਰਕਾਰ ਦੇਹ ਦੀ ਹਉਮੈ ਤੇ ਪਦਾਰਥਾਂ ਦਾ ਮੋਹ ਵਧਾਉਣਾ ਕੀਤਾ ਆਪਣੀ ਪੂਜਾ ਦਾ।
ਮਨਮੁਖ ਦੁਖੀਏ ਸਦਾ ਭ੍ਰਮ ਭੁੱਲੇ,
ਜਿਹੜੇ ਮਨਮੁਖ ਲੋਕ ਇਹਨਾਂ ਦੀ ਉਪਾਸਨਾ 'ਚ ਫਸੇ ਹੈ, ਉਹ ਦੁਖੀ ਰਹਿੰਦੇ ਹੈ, ਸਦਾ ਭਰਮ ਚ ਆਵਾਗੌਣ ਵਿੱਚ ਭੁੱਲੇ ਹੀ ਰਹਿੰਦੇ ਹਨ।
ਜਿਨੀ ਬਿਰਥਾ ਜਨਮ ਗਵਾਇਆ।
ਉਹਨਾਂ ਨੇ ਆਪਦਾ ਜਨਮ ਨਿਸਫਲ ਹੀ ਗਵਾ ਲਿਆ ਸੰਸਾਰ ਵਿੱਚ ਆ ਕੇ।
ਨਾਨਕ ਨਾਮ ਰਤੇ ਸੇਈ ਜਨ ਸਮਧੇ,
ਸਤਿਗੁਰੂ ਜੀ ਕਹਿੰਦੇ ਜੋ ਨਾਮ ਚ ਰੰਗੇ ਉਹ ਸਮਝਦੇ ਸਮਾਏ ਹਨ ਵਾਹਿਗੁਰੂ ਵਿੱਚ, ਸਮਝਦੇ ਸਮਝੇ ਹਨਗੇ ਉਹ ਗਿਆਨ ਦੇ ਤਾਈਂ,
ਜੇ ਆਪੇ ਬਖਸ਼ ਮਿਲਾਇਆ।
ਜਿਨ੍ਹਾਂ ਨੂੰ ਮਹਾਰਾਜ ਨੇ ਆਪ ਅੰਮ੍ਰਿਤ ਨਾਮ ਬਖਸ਼ ਕੇ ਆਪਦੇ ਸਰੂਪ ਚ ਮੇਲ ਲਿਆ ਹੈ।
ਮਹੱਲਾ ਤੀਜਾ। ਨਾਨਕ ਸੋ ਸਾਲਾਹੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੀ ਗੁਣ ਪੜ੍ਹ।
ਨਾਨਕ ਨਾਮ ਰਤੇ ਸੇ ਜਨ ਸਮਧੇ।
ਹਾਂ, ਉਹ ਸਮਝੇ ਹਨ, ਸਮਾਏ ਹਨ ਵਾਹਿਗੁਰੂ ਦੇ ਸਰੂਪ ਵਿੱਚ।
ਨੀ ਭੁੱਲੇ।
ਪੰਡਤ ਵਿਦਵਾਨ ਲੋਕ ਮੋਨੀ ਪੜ੍ਹ ਪੜ੍ਹ ਕੇ ਭੁੱਲ ਗਏ ਹਨ ਵੇਦਾਂ ਸ਼ਾਸਤਰਾਂ ਨੂੰ। ਮੋਨੀ ਮੌਨ ਧਾਰ ਕੇ ਬੁੱਲਾਂ ਨੂੰ ਘੁੱਟ ਘੁੱਟ ਕੇ ਭੁੱਲ ਗਏ ਵੀ ਬੋਲਣਾ ਹੀ ਨਹੀਂ।
ਦੂਜੈ ਭਾਏ ਚਿਤ ਲਾਇਆ।
ਹੰਗਤਾ ਵਿੱਚ ਭੁੱਲੇ ਹਨ, ਇਸ ਕਰਕੇ ਦ્વੈਤ ਭਾਅ 'ਚ ਚਿੱਤ ਨੂੰ ਲਾਇਆ ਹੈ ਇਹਨਾਂ ਨੇ।
ਜੋਗੀ ਜੰਗਮ ਸੰਨਿਆਸੀ ਭੁੱਲੇ।
ਜੋਗੀ ਜਿਹੜੇ ਗੋਰਖ ਮਤਾ ਅਵਲੰਬੀ ਹਨ, ਜੰਗਮ ਸ਼ਿਵ ਜੀ ਦਾ ਵਿਆਹ ਗਾਉਣ ਵਾਲੇ, ਪਾਰਵਤੀ ਤੇ ਸ਼ਿਵ ਜੀ ਦਾ ਵੀ ਜਨਮ ਜਨਮ ਕੀ ਰਗੜ ਹਮਾਰੀ, ਬਰੋ ਸਮ ਨਜ਼ਰ ਹੋ ਕੁਮਾਰੀ, ਇਉਂ ਗਾਉਣ ਵਾਲੇ। ਸੰਨਿਆਸੀ ਵੀ ਸ਼ਿਵ ਜੀ ਦੇ ਉਪਾਸਕ ਹਨ, ਦੱਤਾਤਰੇय ਤੋਂ ਪੈਦਾ ਹੋਏ ਹੈ, ਇਹ ਵੀ ਦਸਾਂ ਨਾਵਾਂ 'ਚ ਭੁੱਲ ਗਏ ਹਨ।
ਬਿਨ ਗੁਰ ਤਤ ਨਾ ਪਾਇਆ।
ਬਿਨਾਂ ਗੁਰੂ ਸਾਹਿਬ ਤੋਂ ਤਤ ਸਿਧਾਂਤ ਸਰੂਪ ਦੇ ਗਿਆਨ ਨੂੰ ਨਹੀਂ ਪਾਉਣਾ ਕੀਤਾ।
ਮਨਮੁਖ ਦੁਖੀਏ ਸਦਾ ਭ੍ਰਮ ਭੁੱਲੇ।
ਜਿਹੜੇ ਮਨਮੁਖ ਲੋਕ ਆ ਉਹ ਦੁਖੀ ਰਹਿੰਦੇ ਆ, ਸਦਾ ਭਰਮ 'ਚ ਭੁੱਲੇ ਹੋਏ ਹਨ।
ਤਿਨੀ ਬਿਰਥਾ ਜਨਮ ਗਵਾਇਆ।
ਉਹਨਾਂ ਨੇ ਆਪਦਾ ਜਨਮ ਵਿਅਰਥ ਨਿਸ਼ਫਲ ਗਵਾ ਲਿਆ ਹੈ।
ਨਾਨਕ ਨਾਮ ਰਤੇ ਸੇ ਜਨ ਸਮਧੇ।
ਸਤਿਗੁਰੂ ਜੀ ਕਹਿੰਦੇ ਜੋ ਨਾਮ ਚ ਰੰਗੇ ਉਹ ਸਮਝੇ ਸਮਾਏ ਹਨ, ਸਮਝੇ ਹਨ, ਸਤਿਗੁਰੂ ਜੀ ਫਰਮਾਉਂਦੇ ਹਨ।
ਜੇ ਆਪੇ ਬਖਸ਼ ਮਿਲਾਇਆ।
ਜਿਨ੍ਹਾਂ ਨੂੰ ਆਪ ਨਾਮ ਬਖਸ਼ ਕੇ ਆਪਦੇ ਸਰੂਪ ਚ ਮੇਲ ਲਿਆ ਹੈ।
ਮਹੱਲਾ ਤੀਜਾ। ਨਾਨਕ ਸੋ ਸਾਲਾਹੀਐ,
ਸਤਿਗੁਰੂ ਮਹਾਰਾਜ ਕਹਿੰਦੇ ਨੇ ਉਸ ਪਰਮੇਸ਼ਰ ਦੀ ਭਈ ਸਿਫਤ ਕਰਨੀ ਚਾਹੀਦੀ ਹੈ ਜਿਸ ਵਾਹਿਗੁਰੂ ਦੇ ਅਧੀਨ ਸਭ ਕੁਝ ਵਸ ਹੈ ਹੋ ਰਿਹਾ।
ਜਿਸ ਵਸ ਸਭ ਕਿਛ ਹੋਏ। ਤਿਸਹਿ ਸਰੇਵ ਹੋ ਪ੍ਰਾਣੀ ਹੋ,
ਹੇ ਪ੍ਰਾਣਾਧਾਰੀ ਜੀਵੋ, ਉਸ ਵਾਹਿਗੁਰੂ ਦਾ ਸੇਵਨ ਭਜਨ ਕਰੋ।
ਤਿਸ ਬਿਨ ਅਵਰ ਨਾ ਕੋਇ।
ਉਸ ਵਾਹਿਗੁਰੂ ਤੋਂ ਬਗੈਰ ਬਖਸ਼ਣ ਵਾਲਾ ਅਵਰ ਅਸਥਾਨ 'ਚ ਕੋਈ ਨਹੀਂ, ਇੱਕੋ ਇੱਕੋ ਦ્વੈਤ ਰੂਪ ਹੈ, ਹੋਰ ਨਹੀਂ ਕੋਈ ਹੈ।
ਗੁਰਮੁਖ ਅੰਤਰ ਮਨ ਵਸੈ,
ਗੁਰਮੁਖਾਂ ਦੇ ਮਨ ਦੇ ਅੰਦਰ ਵਾਹਿਗੁਰੂ ਵਸ ਜਾਂਦਾ ਹੈ, ਉਹਨਾਂ ਨੂੰ ਅੰਦਰੋਂ ਹੀ ਪਰਮੇਸ਼ਰ ਮਨ 'ਚ ਵਸ ਜਾਂਦਾ, ਸਦਾ ਰਹਿਣ ਵਾਲਾ ਸੁੱਖ ਸਰੂਪ ਦਾ ਪ੍ਰਾਪਤ ਹੁੰਦਾ ਹਮੇਸ਼ਾ ਵਾਸਤੇ।
ਸਦਾ ਸਦਾ ਸੁਖ ਹੋਏ। ਪੌੜੀ। ਜਿਨੀ ਗੁਰਮੁਖ ਹਰ ਨਾਮ ਧਨ ਨਾ ਖਟਿਓ,
ਜਿਨ੍ਹਾਂ ਨੇ ਗੁਰਮੁਖਾਂ ਦੀ ਸੰਗਤ ਕਰਕੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਨਹੀਂ ਇਕੱਠਾ ਕੀਤਾ, ਖੱਟਿਆ ਨਹੀਂ ਹੈ,
ਸੇ ਦੇਵਾਲੀਏ ਜੁਗ ਮਾਹੇ।
ਉਹ ਤਾਂ ਭਾਈ ਦਿਵਾਲੀਏ ਹਨਗੇ, ਕਰਜ਼ਾਈ ਹਨਗੇ ਯੁੱਗ ਦੇ ਅੰਦਰ। ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ, ਇਹ ਡੰਡ ਬਣਿਆ ਰਹਿੰਦਾ ਉਹਨਾਂ ਨੂੰ। ਦਿਵਾਲੀਏ ਕਰਜ਼ੇ ਵਾਲੇ, ਦਿਵਾਲੇ ਵਾਲੇ ਜਿਹੜੇ ਹੁੰਦੇ ਆ ਉਹ ਦਿਵਾਲਾ ਕੱਢ ਦਿੰਦੇ ਹਨ ਕਿ ਦਿਨੇ ਦੀਵਾ ਵਜਾ ਕੇ ਐ ਆਪਦੇ ਜੀਵਨ ਦਾ ਦਿਵਾਲਾ ਹੀ ਕੱਢੀ ਜਾਂਦੇ ਹਨ।
ਕੋਈ ਮੰਗਦੇ ਫਿਰਹਿ ਸਭ ਜਗਤ ਮਹਿ,
ਉਹ ਸਾਰੇ ਸੰਸਾਰ 'ਚ ਮੰਗਦੇ ਹੀ ਤੁਰੇ ਫਿਰਦੇ ਆ, ਉਹਨਾਂ ਨੂੰ ਤ੍ਰਿਪਤੀ ਨਹੀਂ ਆਉਂਦੀ ਹੈ।
ਕੋਈ ਮੋਹ ਥੁਕ ਨਾ ਤਿਨ ਕਉ ਪਾਹੇ।
ਉਹਨਾਂ ਨੂੰ ਮੂੰਹ ਦੀ ਥੁੱਕ ਵੀ ਕੋਈ ਨਹੀਂ ਪਾਉਂਦਾ, ਮੂੰਹ 'ਚੋਂ ਥੁੱਕ ਕਰਕੇ ਵੀ ਆਹ ਸਾਡਾ ਖਾਧਾ ਪਦਾਰਥ ਹੈ, ਆਹ ਹੀ ਲੈ ਲੈ, ਇੰਨਾ ਵੀ ਕੋਈ ਦੇਣ ਨੂੰ ਤਿਆਰ ਨਹੀਂ ਹੈ।
ਪਰਾਈ ਬਖੀਲੀ ਕਰਹਿ ਆਪਣੀ ਪ੍ਰਤੀਤ ਖੋਵਨ।
ਉਹਨਾਂ ਦਾ ਸੁਭਾਅ ਹੈ ਪਰਾਇਆਂ ਨਾਲ ਈਰਖਾ ਕਰਦੇ ਰਹਿੰਦੇ ਹੈ, ਪਰਾਇਆਂ ਨਾਲ ਬਖੀਲੀ ਚੁਗਲੀ ਕਰਦੇ ਰਹਿੰਦੇ ਹਨ। ਪਰਾਏ ਦੇ ਗੁਣਾਂ ਨੂੰ ਛੁਪਾਉਣ ਵਾਸਤੇ ਇਸ ਪ੍ਰਕਾਰ ਬਖੀਲੀ ਨਾਲ ਸੂਮਤਾਈ ਕਰਦੇ ਰਹਿੰਦੇ ਵੀ ਦੂਏ ਦੇ ਗੁਣ ਨਾ ਕਿਤੇ ਮੇਰੇ ਕੋਲੋਂ ਨਿਕਲ ਆਉਣ। ਫਾਰਸੀ 'ਚ ਬਖੀਲੀ ਨਾਮ ਸੂਮਤਾ ਦਾ ਹੈ ਅਤੇ ਦੇਸ ਭਾਸ਼ਾ ਚੁਗਲੀ ਦਾ ਨਾਮ ਹੈ ਬਖੀਲੀ। ਇਸ ਪ੍ਰਕਾਰ ਈਰਖਾ ਦਾ ਨਾਮ ਵੀ ਉਹ ਕਰਦੇ ਹਨ, ਨਿੰਦਿਆ ਕਰਦੇ ਹੈ, ਚੁਗਲੀ ਕਰਦੇ ਹੈ, ਪਰਾਏ ਦੇ ਗੁਣਾਂ ਦੇ ਕਹਿਣ ਵੱਲੋਂ ਸੂਮਤਾਈ ਕਰਦੇ ਹਨ।
ਆਪਣੀ ਪ੍ਰਤੀਤ ਖੋਵਨ।
ਆਪਣਾ ਭਰੋਸਾ ਹੀ ਗੁਆ ਲੈਂਦੇ ਐਸੇ ਪੁਰਖ ਜਿਹੜੇ ਹਨ।
ਸਗਵਾ ਭੀ ਆਪ ਲਖਾਹੇ।
ਸਗੋਂ ਅੱਗੇ ਨਾਲੋਂ ਵੀ ਸਗੋਂ ਬਹੁਤਾ ਆਪਣਾ ਆਪ ਦਾ ਜਿਹੜਾ ਚਾਲ ਚੱਲਣਾ ਉਹ ਜਟਾ ਲਿਖਾ ਲੈਂਦੇ, ਜਣਾ ਲੈਂਦੇ ਵੀ ਅਸੀਂ ਇਹੋ ਜਿਹੇ ਧੋਖੇਬਾਜ਼ ਹਾਂ, ਲੋਕਾਂ ਨਾਲ ਚਲਾਕੀ ਕਰਦੇ ਹਾਂ।
ਜਿਸ ਧਨ ਕਾਰਨ ਚੁਗਲੀ ਕਰਹਿ।
ਜਿਸ ਨਾਮ ਰੂਪੀ ਧਨ ਦੀ ਪ੍ਰਾਪਤੀ ਵਾਸਤੇ ਉਹ ਦੂਜਿਆਂ ਕੋਲੇ ਚੁਗਲੀ ਕਰਦੇ ਵੀ ਇਹਨਾਂ ਕੋਲੇ ਨਾ ਰਹੇ, ਸਾਡਾ ਹੀ ਪ੍ਰਤਾਪ ਹੋ ਜਾਵੇ।
ਸੋ ਧਨ ਚੁਗਲੀ ਹੱਥ ਨਾ ਆਵੈ।
ਉਹ ਭਾਈ ਧਨ ਈਰਖਾ ਕਰਕੇ ਚੁਗਲੀ ਨਾਲ ਹੱਥ 'ਚ ਨਹੀਂ ਆ ਸਕਦਾ, ਅੰਤःਕਰਨ 'ਚ ਨਹੀਂ ਪ੍ਰਗਟ ਹੋ ਸਕਦਾ।
ਕੋਈ ਭਾਵੈ ਤਿੱਥੈ ਜਾਹੇ।
ਭਾਵੇਂ ਉਹਦਾ ਚਿੱਤ ਕਰਦਾ ਬਾਹਰੋਂ ਲੋਕ ਚਲੇ ਜਾਣ, ਚਾਹੇ ਸਵਰਗ ਚਲੇ ਜਾਣ, ਚਾਹੇ ਪਤਾਲ ਚਲੇ ਜਾਣ, ਜਿੱਥੇ ਜਾਣਾ ਤਿੱਥੇ ਉੱਥੇ ਚਲੇ ਜਾਣ ਭਾਵੇਂ।
ਗੁਰਮੁਖ ਸੇਵਕ ਭਾਏ ਹਰ ਧਨ ਮਿਲੈ।
ਇਹ ਤਾਂ ਗੁਰਮੁਖਾਂ ਦੇ ਅੰਦਰ ਸੇਵਾ ਭਾਵ ਹੋਵੇ, ਭਾਵਨਾ ਹੋਵੇ, ਸਰਧਾ ਹੋਵੇ, ਸੇਵਕ ਸੁਭਾਅ ਹੋਵੇ, ਇਉਂ ਸਰਧਾ ਨਾਲ ਪਰਮੇਸ਼ਰ ਦਾ ਨਾਮ ਧਨ ਮਿਲਦਾ ਹੈ।
ਤਿਥੋਂ ਕਰਮਹੀਣ ਲੈ ਨਾ ਸਕਹਿ।
ਗੁਰਮੁਖਾਂ ਦੀ ਸੰਗਤ 'ਚ ਸਰਧਾ ਨਹੀਂ ਉਹਨਾਂ ਦੇ ਅੰਦਰ ਆਉਂਦੀ, ਭਾਵਨਾ ਨਹੀਂ ਆਉਂਦੀ, ਇਉਂ ਨਿਸ਼ਕਾਮ ਕਰਮਾਂ ਤੋਂ ਹੀਣੇ ਲੈ ਨਹੀਂ ਸਕਦੇ ਹੈ।
ਹੋਰ ਥੈ ਦੇਸ ਦਿਸੰਤਰ ਹਰ ਧਨ ਨਾਹਿ।
ਹੋਰ ਕਿਸੇ ਥਾਂ ਵਿੱਚ, ਕਿਸੇ ਦੇਸ਼ 'ਚ, ਮਾਝੇ ਮਾਲਵੇ ਦੁਆਬੇ 'ਚ ਅਤੇ ਇਸੇ ਪ੍ਰਕਾਰ ਦਿਸ਼ਾ ਦੇ ਅੰਦਰ ਉੱਤਰ ਦੱਖਣ ਪੂਰਬ ਪੱਛਮ ਆਦਿਕਾਂ 'ਚ ਕਿਤੋਂ ਵੀ ਨਹੀਂ ਪ੍ਰਾਪਤ ਹੋ ਸਕਦਾ ਹਰੀ ਦਾ ਨਾਮ ਧਨ। ਹੋਰ ਥਾਂ ਕਿਸੇ 'ਚ ਦੇਸ਼
ਦੇਸ ਦਿਸੰਤਰ ਹਰ ਧਨ ਨਾਹਿ।
ਦੇਸ਼ ਜਿਹੜੇ ਅੰਗ ਸਾਧਨਾ ਦੇ ਯਮ ਨੇਮ ਆਦਿਕ ਸਾਧਨਾ ਦੇ ਦੇਸ਼ ਅੰਗ ਆ ਜਿਹੜੇ, ਇਹਨਾਂ ਵਿੱਚ ਵੀ ਤੇ ਦਿਸ਼ਾ ਬਿਰਤੀਆਂ ਪ੍ਰਮਾਣ ਬਿਰਤੀ ਆਦਿਕ ਇਹ ਜਿਹੜੀਆਂ ਦਿਸ਼ਾ ਬਣੀਆਂ, ਇਹਨਾਂ 'ਚੋਂ ਹਰੀ ਦਾ ਨਾਮ ਧਨ ਕਿਤੋਂ ਵੀ ਨਹੀਂ ਪ੍ਰਾਪਤ ਹੋ ਸਕਦਾ ਉਹਨਾਂ ਨੂੰ।